ਅੱਜ ਅਸੀਂ ਪਹੁੰਚੇ ਹਾਂ ਕੇ ਕੇ ਕੰਡਾ ਜੀ ਦੇ ਫਾਰਮ ਹਾਊਸ ਦੇ ਵਿੱਚ, ਜਿੱਥੇ ਕੰਡਾ ਸਾਹਿਬ ਆਪਣੇ ਘਰ ਵਾਸਤੇ ਸਬਜ਼ੀਆਂ ਖੁਦ ਤਿਆਰ ਕਰਦੇ ਨੇ ਆਰਗੈਨਿਕ। ਸਭ ਤੋਂ ਪਹਿਲਾਂ ਮੈਂ ਕੰਡਾ ਸਾਹਿਬ ਨੂੰ ਪੁੱਛਣਾ ਚਾਹਾਂਗਾ ਕਿ ਕੰਡਾ ਸਾਹਿਬ, ਆਰਗੈਨਿਕ ਤੋਂ ਕੀ ਭਾਵ ਹੈ?
ਆਰਗੈਨਿਕ ਮਤਲਬ ਕਿ ਕੋਈ ਇਹ 'ਚ ਖਾਦ ਜਾਂ ਹੋਰ ਦੂਸਰੀ ਨਹੀਂ ਪਾਈ, ਦੇਸੀ ਖਾਦ ਪਾਈ ਹੋਈ ਆ।
ਕੀਟਨਾਸ਼ਕ ਦਵਾਈਆਂ ਤੁਸੀਂ ਇੱਥੇ ਪਾਉਂਦੇ ਹੋ ਕਿ ਨਹੀਂ ਪਾਉਂਦੇ?
ਨਹੀਂ, ਬਹੁਤ ਘੱਟ ਮੈਂ ਕਹਿੰਦਾ ਬਿਲਕੁਲ।
ਫਿਰ ਜੇ ਤੁਸੀਂ ਉਹ ਪਾਉਣ ਲੱਗ ਪਏ, ਫਿਰ ਤਾਂ ਇਹ ਆਰਗੈਨਿਕ ਤੇ ਰਹਿ ਨਾ ਨਾ ਗਈ ਹੈ।
ਔਰਗੈਨਿਕ ਨਹੀਂ। ਫਿਰ ਉਹ ਗੱਲ ਇਹ ਕਿ ਕੱਲ੍ਹ ਹੀ ਹੁਣ ਗੱਲ ਹੈ, ਉੱਥੇ ਪ ਬੀਜੀਆਂ ਸੀ, ਬੇਲਾਂ ਲਾਈਆਂ ਸੀ, ਉਹ 'ਤੇ ਕੀੜਾ ਜਿਹਾ ਲੱਗਣ ਲੱਗ ਪਿਆ। ਉਹ ਫਿਰ ਉਹਨੂੰ ਸਾਨੂੰ ਹੁਣ ਕੀੜੇ ਨੂੰ ਦੌੜਾਉਣ ਵਾਸਤੇ ਕ ਲਾਉਣੀ ਪਈ ਸਪਰੇਅ, ਮਾੜਾ ਜਿਹਾ ਮਾਰਿਆ।
ਨਹੀਂ, ਉਹ ਸਪਰੇਅ ਤੁਸੀਂ ਜਿਹੜੀ ਸਬਜ਼ੀ ਜਾਂ ਵੇਲ ਲਾਈ ਉਹਦੇ ਤੇ ਮਾਰਿਆ ਕਿ ਜਾਂ ਉਹਦੀਆਂ ਸਾਈਡਾਂ ਤੇ ਮਾਰਿਆ ਵੀ ਜਿਹੜਾ ਉਹਨੂੰ?
ਨਹੀਂ, ਸਬਜ਼ੀਆਂ ਦੇ ਪੱਤਿਆਂ 'ਤੇ ਪੱਤਿਆਂ 'ਤੇ ਉਹ ਮਾ ਖਾਂਦੀ ਸੀ ਉਹ ਕੀੜਾ ਜਿਹਾ, ਛੋਟਾ ਜਿਹਾ ਕੀੜਾ ਸੀ, ਤਿੰਨ ਚਾਰ ਕੀੜੇ ਇੱਦਾਂ ਹਰ ਇੱਕ ਬੇ ਪੱਤੇ ਉੱਤੇ ਬੈਠੇ।
ਕੀ ਤੁਸੀਂ ਆਪਣੀ ਇਹ ਜਿਹੜੀ ਜ਼ਮੀਨ ਹੈ, ਜਿਹੜੀ ਮਿੱਟੀ ਹੈ ਜਿਹਦੇ ਵਿੱਚ ਸਬਜ਼ੀ ਬੀਜਦੇ ਹੋ, ਇਸ ਮਿੱਟੀ ਦੀ ਵੀ ਟੈਸਟਿੰਗ ਕਰਵਾਈ ਹੋਈ ਹੈ ਲੈਬਾਰਟਰੀ 'ਚੋਂ ਕੋਈ?
ਹਾਂ, ਮੇਰਾ ਖਿਆਲ ਮੇਰੇ ਬੇਟੇ ਨੇ ਸ਼ਾਇਦ ਕਰਾਈ ਹੋਵੇ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਉਹ ਜ਼ਿਆਦਾ ਉਹ ਹੌਲੀ ਹੌਲੀ ਉਹੀ ਕਰਦਾ ਇਹਨੂੰ ਹੋਲਡ। ਮੈਂ ਮੈਂ ਤਾਂ ਸਿਰਫ ਪਾਣੀ ਦੇਣਾ ਦੇ ਜਾਂਦਾ। ਹੁਣ ਆਇਆ ਸੀ ਪਾਣੀ ਦੇਣ ਅਤੇ ਇੱਕ ਸੱਜਣ ਮਿੱਤਰ ਨੂੰ ਮੈਂ ਟੈਲੀਫੋਨ ਕੀਤਾ ਪਿਆ ਆ ਜਾਓ, ਲੇਕਿਨ ਉਹ ਧੋਖੇਬਾਜ਼ ਨਿਕਲੇ, ਆਏ ਨਹੀਂ।
ਤੇ ਇਹ ਤੁਸੀਂ ਦੱਸੋ ਵੀ ਕੀ ਆ ਕੀ ਹੈ ਇਹਨੂੰ ਲਸਣ ਹੈ, ਕੀ ਹੈ ਇਹਨੂੰ ਕਹਿੰਦੇ ਜੀ?
ਇਹ ਲਸਣ ਆ, ਇਹ ਇਹ ਹੁਣ ਇਸ ਵੇਲੇ ਤਕਰੀਬਨ ਤਿਆਰ ਆ, ਤਕਰੀਬਨ ਤਿਆਰ ਆ ਲਸਣ।
ਇਹ ਲਸਣ ਹੈ। ਇਹਨੂੰ ਕਿੰਨੀ ਦੇਰ ਹੋ ਗਈ ਬੀਜੇ ਨੂੰ ਜੀ?
ਇਹ ਬੀਜੇ ਨੂੰ ਚਾਰ ਪੰਜ ਮਹੀਨੇ ਹੋ ਹੀ ਗਏ, ਚਾਰ ਪੰਜ ਚਾਰ ਕੁ ਮਹੀਨੇ ਹੋ ਹੀ ਗਏ।
ਅੱਛਾ, ਇਸ ਤੋਂ ਅੱਗੇ ਆਹ ਆਹ ਕੀ ਚੀਜ਼ ਹੈ?
ਆਹ ਪੁਦੀਨਾ।
ਪੁਦੀਨਾ।
ਹਾਂਜੀ, ਇਹ ਅਸੀਂ ਕੱਲ੍ਹ ਸਾਡੇ ਪਿੰਡ ਸਾਹਿਬ ਨੇ ਵੀ ਦਿੱਤਾ ਸੀ, ਭਾਈ ਸਾਹਿਬ ਨੂੰ, ਅਤੇ ਹੋਰ ਵੀ ਸੱਜਣ ਮਿੱਤਰਾਂ ਨੂੰ ਦੇ ਦਈਦਾ, ਸਾਡੇ ਘਰ 'ਚ ਕਿੰਨਾ ਕੁ ਲੱਗਦਾ।
ਅੱਛਾ ਅੱਛਾ। ਮਤਲਬ ਜਿਸ ਨੂੰ ਵੀ ਲੋੜ ਹੋਵੇ ਤੁਹਾਡੇ ਕੋਲੋਂ ਲੈ ਜਾ ਸਕਦਾ ਚਟਣੀ ਬਣਾਉਣ ਵਾਸਤੇ, ਜਾਂ ਉਹਨੇ ਕੋਈ ਹੋਰ ਵੀ ਸਰਬਤ ਇੱਦਾਂ ਦਾ ਤਿਆਰ ਕਰਨਾ ਹੋਵੇ ਪੁਦੀਨੇ ਦਾ, ਤੇ ਉਹ ਲਿਜਾ ਸਕਦਾ ਹੈ।
ਹਾਂ, ਚਟਨੀ ਬਣਾਉਣ ਵਾਸਤੇ। ਆਹੋ, ਹਾਂ, ਬਿਲਕੁਲ ਬਿਲਕੁਲ। ਹਾਂਜੀ, ਆਹ ਕੰਪੋਸਟ,
ਤੇ ਆਹ ਇਸ ਦੇ ਨਾਲ ਹੀ ਤੁਸੀਂ ਇੱਕ ਆਹ ਡੰਪ ਬਣਾਇਆ ਹੋਇਆ, ਇਹ ਕਿਸ ਚੀਜ਼ ਦਾ ਹੈ?
ਇਹ ਕੰਪੋਸਟ ਖਾਦ ਜਿਹੜੀ ਬਣਦੀ ਆ, ਕੰਪੋਸਟ
ਕੰਪੋਜ਼ਡ ਖੁਰਾਕ, ਖਾਦ ਹੈ, ਖਾਦ ਹੈ।
ਖਾਦ।
ਇਹ ਇਹਦੇ ਵਿੱਚ ਕੀ ਕੀ ਪਾਉਂਦੇ ਤੁਸੀਂ? ਇਹ ਇਹ ਕਿਸ ਤਰ੍ਹਾਂ ਬਣਦੀ ਹੈ?
ਇਹ 'ਚ ਘਰ ਦੀ ਜੋ ਫਲ ਫਲ ਫੁੱਲ ਕੱਟੇ ਹੋਏ, ਸਬਜ਼ੀਆਂ ਕੱਟੀਆਂ ਦੇ ਜਿਹੜੇ ਵੇਸਟੇਜ ਹੁੰਦੀ ਆ, ਉਹ ਆ ਕੇ ਇੱਥੇ ਇਹਦੇ ਵਿੱਚ ਸੁੱਟ ਦਈਦੀ ਆ।
ਮਤਲਬ ਜਿਹੜੇ ਤੁਹਾਡੇ ਘਰ ਦੀ ਰਸੋਈ ਦੀ ਜਿੰਨੀ ਵੀ ਵੇਸਟ ਵੇਸਟੇਜ ਹੈ, ਛਿਲਕੇ ਨੇ ਜਿਹੜੇ ਸਬਜ਼ੀਆਂ ਦੇ ਜਾਂ ਦਾਲਾਂ ਨੇ ਜਿਹੜੀਆਂ ਘਰ ਦੀਆਂ ਵੱਧ ਜਾਂਦੀਆਂ ਨੇ, ਤੇ ਉਹਦੇ 'ਚ ਮਿਕਸ ਕਰ ਦਿੰਦੇ।
ਹਾਂ, ਆਹੋ, ਹਾਂ, ਘਰ ਦੀਆਂ ਦਾਲਾਂ ਬਚੀਆਂ ਆ, ਉਹ ਵੀ ਇਹਦੇ ਵਿੱਚ। ਅਤੇ ਆਹ ਜਿਹੜਾ ਇੱਥੋਂ ਘਾਹ ਫੂਸ ਜਿਹੜਾ ਹਰਾ ਘਾਹ ਹੁੰਦਾ, ਉਹ ਵੀ ਇਹਦੇ ਵਿੱਚ ਹੀ ਪਾ ਲਈਦਾ।
ਤੇ ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ ਇਹ ਖਾਦ ਬਣਨ ਲਈ?
ਇਹਨੂੰ ਤਕਰੀਬਨ ਅੱਠ ਦਸ ਮਹੀਨੇ ਲੱਗ ਜਾਂਦੇ ਆ।
ਪਰ ਇੱਕ ਟਾਈਮ ਕੰਜ਼ੰਪਸ਼ਨ ਬਹੁਤ ਟਾਈਮ ਦੀ ਲੱਗਦੀ ਆ। ਹੁਣ ਇਹ ਤਕਰੀਬਨ ਤਿਆਰ ਆ। ਇਹਨੂੰ ਹੁਣ ਕਿਸੇ ਦਿਨ ਅਸੀਂ ਕੱਢ ਕੇ ਖਾਦ ਕੱਢ ਲੈਣੀ ਹੈ ਅਤੇ ਸੁਕਾ ਲੈਣੀ ਆ। ਸੁਕਾ ਕੇ ਉਹਨੂੰ ਡਰਮ ਦੇ ਵਿੱਚ ਪਾ ਕੇ ਰੱਖ ਲੈਣੀ ਆ ਅਤੇ ਫਿਰ ਜਦੋਂ ਜਿੱਥੇ ਲੋੜ ਹੋਵੇ ਉੱਥੇ ਛਿੱਟਾ ਦੇ ਦਈਦਾ। ਉਹ ਥੋੜ੍ਹੀ ਜਿਹੀ ਲਾਈਟ ਇੱਕ ਦੋ ਮੁੱਠਾਂ ਹੀ ਪਾ ਕੇ ਬੂਟੇ ਦਾ ਰੰਗ ਬਦਲ ਜਾਂਦਾ ਗਾ।
ਇਹ ਨਾਲ ਹੀ ਇੱਕ ਕਿਆਰੀ ਦੇ ਵਿੱਚ ਤੁਸੀਂ ਇਹ ਪਾਲਕ ਲਾਈ ਹੈ, ਤੇ ਪਾਲਕ ਤਾਂ ਹੁਣ ਪੱਕ ਗਈ ਹੈ, ਹੁਣ ਵਰਤੋਂ ਯੋਗ ਨਹੀਂ ਰਹੀ, ਇਹ ਤਾਂ ਪੱਕ ਕੇ ਬੀਜ ਤਿਆਰ ਹੋਣਾ ਇਹਦਾ।
ਆਹ ਪਾਲਕ ਲਾਈ ਸੀ, ਪੱਕ ਗਈ ਹੈ, ਪੱਕ ਗਈ। ਹਾਂ, ਬਿਲਕੁਲ।
ਤੇ ਇਹਨੂੰ ਪਹਿਲਾਂ ਤੁਸੀਂ ਮਰਜ਼ੀ ਨਾਲ ਹੁਣ ਪਕਾ ਰਹੇ ਹੋ ਕਿ ਜਾਂ ਤੁਸੀਂ ਕੱਟੇ ਕਟਾਈ ਨਹੀਂ ਕੀਤੀ ਤੇ ਇਹ ਪੱਕ ਗਈ ਹੈ?
ਨਹੀਂ, ਉਹ ਕਟਾਈ ਕੀਤੀ ਨਹੀਂ ਅਤੇ ਉਹ ਪਾਲਕ ਤੁਹਾਨੂੰ ਵਰਤਣੀ ਹੋਈ ਬਹੁਤੀ। ਬਥੇਰਾ ਕਈਆਂ ਨੂੰ ਸੱਦਿਆ ਵੀ ਆ ਜਾਓ, ਪਾਲਕ ਲੈ ਜਾਓ, ਅਤੇ ਸਾਡੇ ਘਰ 'ਚ ਕਿੰਨੀ ਕੁ ਲੱਗਣੀ ਆ, ਉਨੀ ਕੁ ਲਾ ਲਈ ਸੀ।
ਇਹਨੂੰ ਬਹੁਤ ਫਲ ਲੱਗਾ ਹੋਇਆ।
ਨਹੀਂ, ਇਹ ਬੀਜ ਨੂੰ ਕੀ ਕਰਾਂਗੇ, ਤੁਸੀਂ ਦੱਸੋ ਮੈਨੂੰ ਥੋੜ੍ਹਾ ਜਿਹਾ ਇਹਦਾ ਕੋਈ ਉਪਾਅ।
ਨਹੀਂ, ਬੀਜ ਨੂੰ ਪਕਾ ਕੇ ਇਹਦੀਆਂ ਪੁੜੀਆਂ ਬਣਾ ਕੇ ਆਪਣੇ ਜਿਹੜੇ ਤੁਹਾਡੇ ਦੋਸਤ ਨੇ ਉਹਨਾਂ ਨੂੰ ਦਿਓ, ਤਾਂ ਜੋ ਕਿ ਉਹ ਵੀ ਅਗਾਂਹ ਅੱਗੇ ਤੋਂ ਆਪਣੀ ਜਿਹੜੀ ਘਰ ਦੇ ਵਿੱਚ ਕਿਸੇ ਕੋਲ ਜੇ ਬੀਜਣ ਲਈ ਥਾਂ ਨਹੀਂ, ਕੋਈ ਗਮਲਾ ਅਤੇ ਗਮਲੇ ਵਿੱਚ ਬੀਜ ਸਕਦਾ,
ਹਾਂ, ਅੱਛਾ, ਹੂੰ,
ਜਾਂ ਕੋਈ ਹੋਰ ਜਿਹਦੇ ਕੋਲ ਕੋਈ ਥਾਂ ਹੈ ਉਹਦੇ ਵਿੱਚ ਬੀਜ ਕੇ ਆਪਣਾ ਗੁਜ਼ਾਰਾ ਘਰ ਦਾ ਕਰ ਸਕਦਾ ਇਹਦੇ ਨਾਲ।
ਆਹੋ, ਠੀਕ ਆ, ਹਾਂਜੀ। ਅਤੇ ਆਹ ਜੀ ਕੱਦੂਆਂ ਦੀ ਵੇਲ ਹੈ,
ਅਤੇ ਅੱਛਾ, ਇਹ ਵੇਲ ਹੈ ਕੱਦੂ ਦੀ।
ਉਹ ਫਲ ਹਲਵਾ ਕੱਦੂ।
ਇਹ ਕਿਹੜਾ ਕੱਦੂ ਹੈ? ਹਲਵਾ ਕੱਦੂ ਹੈ। ਅਤੇ ਇਹ ਨਾਲ ਕੀ ਹੈ ਇਹਦੇ?
ਇਹ ਹੈਗੀ ਆ ਕਿਹੜੀ ਹੁੰਦੀ ਛਲ ਮੂਲੀ ਵਰਗੀ, ਚੁਕੰਦਰ।
ਚੁਕੰਦਰ। ਇਹ ਚੁਕੰਦਰ ਹੈ,
ਚੁਕੰਦਰ ਬਹੁਤ ਵਧੀਆ ਚ ਲੱਗੀ ਹੈ। ਤੁਹਾਨੂੰ ਮੈਂ
ਇਹ ਸਲਾਦ ਦੇ ਕੰਮ ਆਉਂਦੀ ਹੈ।
ਸਲਾਦ ਦੇ ਅਤੇ ਉੱਦਾਂ ਵੀ ਇਹ ਤੁਹਾਨੂੰ ਮੈਂ ਇੱਕ ਪੱਟ ਕੇ ਜਾਣ ਵੇਲੇ ਦਊਂਗਾ।
ਹਾਂ, ਮੈਨੂੰ ਇੱਕ ਪੱਟ ਕੇ ਦਿਓ ਜਾਣ ਲੱਗੇ, ਜਾਂ ਪੱਟ ਕੇ ਦਿਖਾਇਓ ਹੁਣੀ, ਕਿਉਂਕਿ ਸਲਾਦ ਦੇ।
ਛੋਟੀ ਆ, ਇੱਕ ਇੱਕ ਇੰਨੀ ਕੁ ਲਾ ਦੇਵਾਂ,
ਹਾਂ ਹਾਂ, ਦੋ ਦੋ ਪੀਸ ਪੱਟ ਦਿਓ। ਗੁੱਡ।
ਇਹ ਛੋਟੀ ਆ।
ਨਹੀਂ, ਜਿਹੜੀ ਕੋਈ ਮੋਟਾ ਪੀਸ ਪੂਰਾ ਤਿਆਰ ਹੈ ਨਾ, ਉਹਨੂੰ ਦੇਖਿਓ।
ਆਹ ਨਹੀਂ, ਇਹ ਵੀ ਛੋਟਾ ਹੀ ਆ।
ਚਲੋ ਕੋਈ ਨਹੀਂ, ਇਹਨੂੰ ਰਹਿਣ ਦਿਓ, ਫੇਰ ਦੇਖਾਂਗੇ।
ਚਲੋ ਆ ਇੱਕੋ ਹੀ ਆ, ਇੱਕੋ ਇੱਕੋ ਇੱਕ ਲੈ ਜਾਓ, ਇੱਕ ਇੱਕ ਡੰਗ ਜੋਗਾ ਹੋ ਜਾਣਾ ਇਹਦੇ ਨਾਲ।
ਇੱਧਰ ਹੈਗਾ ਮੋਟਾ, ਉਹਨੂੰ ਬਾਅਦ 'ਚ ਦੇਖ ਲੈਂਦੇ ਹਾਂ, ਉਹਨੂੰ ਬਾਅਦ 'ਚ ਦੇਖ ਲੈਂਦੇ ਹਾਂ।
ਹੂੰ ਤੇ ਆਹ ਵੀ ਕੱਦੂ ਦੀ ਵੇਲ,
ਇਹ ਇਹ ਵੀ ਕੱਦੂ ਦਾ ਅਤੇ ਇਹ ਵੀ ਕੱਦੂ ਦੀ ਵੇਲ ਲਾਈ ਹੋਈ ਹੈ।
ਆਹ ਵੀ ਕੱਦੂ ਦੀ ਵੇਲ।
ਅਤੇ ਇਹ ਇਹ ਜਿਹੜੀਆਂ ਨਾਲ ਛੋਟੀਆਂ ਨੇ ਵੇਲਾਂ, ਇਹ ਕਾਹਦੀਆਂ ਨੇ?
ਇਹ ਇਹ ਕੁਛ ਹੋਰ ਆ, ਮੈਨੂੰ ਮੈਨੂੰ ਹੁਣ ਇਹਦੇ ਬਾਰੇ ਪਤਾ ਨਹੀਂ ਵੀ ਕਿਹਦਾ ਨਾਂ ਹੈ।
ਇਹ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਰਾਮਾ ਤੋਰੀ ਹੁੰਦੀ ਹੈ, ਦੇਖਣ ਨੂੰ ਇਸ ਤਰ੍ਹਾਂ ਲੱਗ ਰਹੀ ਹੈ ਜੀ।
ਹਾਂ, ਸ਼ਾਇਦ ਸ਼ਾਇਦ ਆਹ ਵੀ ਰਾਮਾ ਤੋਰੀ, ਉਹ ਵੀ ਕੱਦੂਆਂ ਦੀ ਵੇਲ।
ਇਹ ਵੀ ਰਾਮਾ ਤੋਰੀ ਹੈ। ਹਾਂ, ਇਹ ਵੀ ਕੱਦੂਆਂ ਦੀ ਹੈ।
ਹਾਂ,
ਅਤੇ ਆਹ ਹੈਗਾ ਕੜੀ ਪੱਤਾ।
ਕੜੀ ਪੱਤਾ। ਹਾਂ, ਲੇਕਿਨ ਇਹ ਬੂਟਾ ਪੱਟ ਦੇਣਾ ਸੀ, ਇਹ ਇਹ ਐਵੇਂ ਬਹੁਤੀ ਵਰਤ ਨਹੀਂ।
ਹਾਂ, ਇਹ ਕੜੀ ਪੱਤਾ, ਇਹਨੂੰ ਪੱਟ ਕੇ ਨਾ ਉੱਥੇ ਲਾ ਦਿਓ। ਇਹ ਟਮਾਟਰ ਨੇ।
ਅਜੇ ਟਮਾਟਰ
ਹਾਂ, ਇਹ ਟਮਾਟਰ ਨੇ ਅਤੇ ਟਮਾਟਰ ਲੱਗਣੇ ਚਾਲੂ ਹੋ ਚੁੱਕੇ ਨੇ।
ਲੱਗਣੇ ਸ਼ੁਰੂ ਹੋ ਗਏ ਆ। ਹੁਣ ਥੋੜ੍ਹੀ ਦੇਰ ਪਹਿਲਾਂ ਇਹਨੂੰ ਮੈਂ ਪਾਣੀ ਲਾ ਕੇ ਹਟਿਆ।
ਠੀਕ ਹੈ ਜੀ।
ਆ ਜਾਓ, ਇੱਧਰ ਦੀ ਆ ਜਾਓ।
ਇਸ ਸਾਈਡ ਤੇ ਇਹ ਦੇਖ ਲਈਏ, ਆਹ ਕੀ ਲਾਇਆ ਹੋਇਆ ਜੀ?
ਆਹ ਦੇਖ ਲੈਂਦੇ ਪਹਿਲਾਂ।
ਆਹ ਮੈਨੂੰ ਇਹ ਹਰੀਆਂ ਮਿਰਚਾਂ ਜੀ।
ਅੱਛਾ, ਇਹ ਮੈਨੂੰ ਨਹੀਂ ਪਤਾ ਕੀ।
ਨਹੀਂ, ਇਹ ਹਰੀਆਂ ਮਿਰਚਾਂ, ਇਹ ਬੂਟੇ ਹਰੀਆਂ ਮਿਰਚਾਂ ਦੇ ਨੇ।
ਆਹ ਹਰੀਆਂ ਮਿਰਚਾਂ, ਆਹ ਬੈਂਗਣਾਂ ਦੇ ਬੂਟੇ ਆ।
ਆਹ ਬੈਂਗਣ ਦੇ ਬੂਟੇ ਲਗਾਏ ਹੋਏ।
ਇਹ ਪਹਿਲਾਂ ਗਮਲੇ 'ਚ ਲਾਏ ਹੋਏ ਸੀ, ਇਹਨਾਂ ਨੂੰ ਪੱਟ ਕੇ ਇੱਥੇ ਲਾਏ ਤੇ ਇਹਦੇ ਵਿੱਚ ਕਾਮਯਾਬ ਹੋ ਗਏ।
ਅੱਛਾ, ਪਹਿਲਾਂ ਇਹਨਾਂ ਨੂੰ ਗਮਲਿਆਂ 'ਚ ਤਿਆਰ ਕੀਤਾ ਤੇ ਬਾਅਦ ਵਿੱਚ ਇੱਥੇ ਲਾਇਆ ਇਹਨਾਂ ਨੂੰ।
ਬਸ ਇਹਨੂੰ ਚਾਰ ਪੰਜ ਦਿਨ ਹੋਏ ਆ ਜ਼ਮੀਨ 'ਚ ਲਾਏ।
ਆਹ ਬੂਟਾ ਇੱਕ ਪਪੀਤੇ ਦਾ ਗਮਲੇ ਦੇ ਵਿੱਚ, ਤੇ ਆਹ ਵੀ ਸਲਾਦ ਵਾਸਤੇ ਹੈ,
ਮੈਨੂੰ ਇਹ ਇਹ ਹੈਗਾ ਕੀ ਇਹਨੂੰ ਸੱਦਦੇ ਆ, ਮੈਨੂੰ ਹੁਣ ਹੈਂ
ਜਿਸ ਤਰ੍ਹਾਂ ਬੰਦ ਗੋਭੀ ਦੇ ਪੱਤੇ ਹੁੰਦੇ ਇੱਦਾਂ ਦੇ ਇਹਨਾਂ ਦੇ।
ਨਹੀਂ ਨਹੀਂ ਇਹ ਇਹਨੂੰ
ਤੇ ਇਹ ਨਾਲ ਕਰੇਲੇ ਨੇ, ਹਾਂ, ਕਰੇਲਿਆਂ ਦੀ ਵੇਲ ਹੈ ਤੇ ਇਹਨਾਂ ਨੂੰ ਉੱਪਰ ਚੜ੍ਹਨ ਵਾਸਤੇ ਤਿਆਰ ਕੀਤਾ ਬਕਾਇਦਾ ਇਹਦਾ।
ਸਲਾਦ ਦੇ ਕੰਮ ਕਰੇਲਿਆਂ ਦੀ ਵੇਲਾਂ ਲਾਈ ਆ। ਹੂੰ
ਔਰ ਉਸ ਤੋਂ ਅੱਗੇ ਉਹ ਸਾਹਮਣੇ ਆਪਾਂ ਦੇਖਦੇ ਹਾਂ ਕੀ ਬੀਜਿਆ।
ਆ ਵੀ ਟਮਾਟਰਾਂ ਦੇ ਬੂਟੇ ਆ, ਬੇਲਾਂ ਲਾਈਆਂ, ਟਮਾਟਰ ਕਾਫੀ ਲੱਗ ਰਹੇ ਆ।
ਇਹ ਇਹ ਵੀ ਇੱਕ ਰਾਮਾ ਤੋਰੀ ਦੀ ਵੇਲ ਹੈ ਜੀ।
ਆਹ ਰਾਮਾ ਤੋਰੀ ਦੀ,
ਹਾਂ, ਆਹ ਇਸ ਤੋਂ ਪਹਿਲਾਂ ਤੁਸੀਂ ਮੇਥੀ ਲਾਈ ਹੋਈ ਸੀ, ਇਹ ਮੇਥੀ ਉਹਨੂੰ ਪੱਟ ਦਿੱਤੀ ਹੈ।
ਲੇਕਿਨ ਉਹ ਪੱਟਤੀ, ਮੇਥੀ ਖਤਮ ਹੋ ਗਈ ਤੇ ਸੁਕਾ ਕੇ ਹੋਰ ਪਾ ਲਈ ਡੱਬਿਆਂ ਦੇ ਵਿੱਚ।
ਹਾਂ, ਤੇ ਇਹ ਕੀ ਤਰ੍ਹਾਂ ਨੇ ਜੀ?
ਹੈਂ? ਨਹੀਂ, ਉਹ ਤਾਂ ਹੈਗੇ ਟਮਾਟਰ।
ਨਹੀਂ, ਇਹ ਇਹ ਤਰ੍ਹਾਂ ਨੇ, ਖੀਰੇ ਨੇ ਜਾਂ ਤਰ ਨੇ ਜਾਂ ਖੀਰੇ ਨੇ।
ਇਹ ਖੀਰੇ ਜਾਂ ਤਰ੍ਹਾਂ, ਮੈਨੂੰ ਹੁਣ ਬਹੁਤਾ ਨਹੀਂ ਪਤਾ।
ਹਾਂ, ਤੇ ਅੱਗੇ ਪਾਣੀ ਲੱਗਾ ਹੋਇਆ, ਗਿੱਲਾ ਥਾਂ ਹੈ।
ਨਹੀਂ, ਐ ਐ ਨੂੰ ਪਹਿਲਾਂ ਉੱਪਰ
ਤੇ ਟਮਾਟਰ ਨੇ, ਅੰਬਾਂ ਦਾ ਬੂਟਾ ਲਾਇਆ ਇੱਕ।
ਇੱਧਰ ਨੂੰ ਆ ਜਾਓ।
ਤੇ ਇਹ ਦੇਖੋ ਇੱਥੇ ਇਹ ਭਿੰਡੀ ਬੀਜੀ ਹੈ।
ਭਿੰਡੀ ਬੀਜੀ ਆ ਤੇ ਪਹਿਲਾਂ ਭਿੰਡੀ ਲਾਈ ਸੀ, ਲੇਕਿਨ ਉਹ ਚੱਲੀ ਨਹੀਂ।
ਹੂੰ
ਹੁਣ ਅਸੀਂ ਬੀਜ ਮੁੜ ਕੇ ਇਸ ਤਰ੍ਹਾਂ ਇੱਥੇ ਹੋਰ ਲਾਤੇ, ਹੁਣ ਇਹਨੂੰ ਪਾਣੀ ਲਾ ਕੇ ਹਟੇ ਆ।
ਆ ਦੁਬਾਰਾ ਦੇਖੋ ਨਾ, ਭਿੰਡੀ ਉੱਗੀ ਹੋਈ ਹੈ, ਬੀਜੇ ਦੇ ਚੱਲ ਪਏ ਨੇ।
ਆਹ ਚੱਲ ਪਈ ਹੈ ਬਾਹਰ। ਹੂੰ ਤੇ ਇੱਧਰ, ਹਾਂਜੀ, ਇੱਧਰ ਇਹ ਅਮਰੂਦਾਂ ਦਾ ਬੂਟਾ ਹੈ।
ਤੇ ਇਹ ਨਾਲ ਅਮਰੂਦਾਂ ਦਾ ਬੂਟਾ, ਇਹ ਅਮਰੂਦਾਂ ਦਾ ਬੂਟਾ ਜੀ।
ਉੱਥੇ ਉਹ ਦੇਖੋ ਅੰਬ ਦਾ ਬੂਟਾ ਹੈ, ਕਹਿੰਦੇ ਛੇ ਮਹੀਨੇ 'ਚ, ਇੱਕ ਸਾਲ 'ਚ ਫਲ ਲੱਗਣਾ ਸ਼ੁਰੂ ਹੋ ਜਾਂਦਾ।
ਅੱਛਾ, ਇਹ ਅੰਬ ਦਾ ਬੂਟਾ ਹੈ, ਇਹ ਵੀ ਹਾਈਬ੍ਰਿਡ ਹੈ।
ਇਹ ਬਹੁਤ ਹਾਈਬ੍ਰਿਡ ਬੂਟਾ ਹੈ ਤੇ ਇਹਨੂੰ ਰੱਬ ਸੁੱਖ ਰੱਖੇ, ਇਸੇ ਸਾਲ ਕੁਛ ਲੱਗੂਗਾ।
ਅੱਛਾ, ਉਮੀਦ ਹੈ ਵੀ ਇਸ ਸਾਲ ਹੀ ਇਹਨੂੰ ਫਲ ਲੱਗਣਾ ਚਾਲੂ ਹੋ ਜਾਏਗਾ।
ਹਾਂ,
ਤੇ ਆਹ ਵੀ ਕਿਆਰੀਆਂ ਤਿਆਰ ਕੀਤੀਆਂ।
ਆਹ ਕਿਆਰੀ ਦੇ ਵਿੱਚ ਹਲਦੀ
ਅੱਛਾ, ਇਹਦੇ ਵਿੱਚ ਹਲਦੀ ਲਾਈ ਹੈ।
ਆ, ਇੱਧਰ ਵੀ ਤੇ ਇੱਧਰ ਵੀ।
ਆਹ ਕਿਆਰੀਆਂ ਬਣਾ ਕੇ ਇੱਥੇ ਹਲਦੀ ਦੀ ਬਿਜਾਈ ਕੀਤੀ ਹੈ।
ਇਹ ਹਾਂ, ਇਹ ਕੀਤੀ ਹੈ, ਪਹਿਲੀ ਹਲਦੀ ਪੱਟ ਲਈ।
ਅੱਛਾ, ਪਹਿਲਾਂ ਵੀ ਇੱਥੇ ਹਲਦੀ ਸੀ।
ਹਲਦੀ ਸੀ, ਹਲਦੀ ਪਹਿਲਾਂ ਸਾਰੀ ਸੀ ਇੱਧਰ, ਨਾ ਇੱਧਰ ਸਾਰੇ ਸੀ, ਹੁਣ ਇੰਨੀ ਕੁ ਲਾਈ ਹੈ ਸਿਰਫ ਥੋੜ੍ਹੀ ਜਿਹੀ।
ਠੀਕ ਹੈ।
ਤੇ
ਇੱਧਰ 'ਚ ਕੀ ਹੈ? ਇੱਧਰ 'ਚ ਵੀ ਹਲਦੀ ਹੈ, ਇਹ 'ਚ ਵੀ ਹਲਦੀ ਹੈ।
ਇਹ ਹਲਦੀ ਹੈ।
ਤੇ ਉਹ ਨਾਲ ਇਹ ਨਿੰਬੂਆਂ ਦਾ ਬੂਟਾ ਹੈ।
ਇਹ ਨਿੰਬੂਆਂ ਦਾ ਬੂਟਾ ਤੇ ਪਹਿਲਾਂ ਇਹ ਸੁੱਕ ਗਿਆ ਸੀ, ਇਹ ਸੁੱਕ ਗਿਆ ਨਹੀਂ ਸੀ, ਫਲ ਨਹੀਂ ਸੀ ਲੱਗਦੇ, ਪੱਤੇ ਹਰੇ ਰਹਿੰਦੇ ਸੀਗੇ। ਫਿਰ ਮੈਨੂੰ ਤੁਹਾਡੇ ਸੱਜਣਾ ਨੇ ਕਿਸੇ ਨੇ ਦੱਸਿਆ ਕਿ ਇਹਦੇ 'ਚ ਨਮਕ ਪਾਓ ਇਹਦੀ ਜੜ੍ਹਾਂ 'ਚ।
ਅੱਛਾ ਜੀ।
ਨਮਕ ਪਾਇਆ ਪਾਣੀ 'ਚ ਘੋਲ ਕੇ ਅਤੇ ਇੱਕ ਦੋ ਚੀਜ਼ਾਂ ਹੋਰ ਪਾਈਆਂ, ਖਾਦ ਵੀ ਪਾਈ ਸੀ ਅਤੇ ਉਹ ਫਿਰ ਪਾਤਾ।
ਹਾਂ ਹਾਂ।
ਦੇਖੋ ਹੁਣ ਇੰਨੇ 'ਚ ਨਿੰਬੂ ਸ਼ਾਇਦ ਲੱਗਣ ਲੱਗ ਪੈਣ ਜਾਂ ਨਹੀਂ।
ਕੰਡਾ ਸਾਹਿਬ, ਆਪ ਤੁਸੀਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਬਜ਼ੀ ਬੀਜਣ ਦੇ ਸੰਬੰਧ 'ਚ?
ਦੇਖੋ, ਇਹਦੇ ਵਾਸਤੇ ਮਿਹਨਤ ਕਰ ਬਹੁਤ ਕਰਨੀ ਪੈਂਦੀ ਹੈ ਅਤੇ ਬਾਕੀ ਉਹ ਪਹਿਲਾਂ ਜਗ੍ਹਾ ਜਗ੍ਹਾ ਹੀ ਨਹੀਂ ਹੁੰਦੀ ਆਮ ਤੌਰ 'ਤੇ।
ਇਹ ਸਾਰਿਆਂ ਨੂੰ ਚਾਹੀਦਾ ਵੀ ਆਪਣੇ ਘਰਾਂ ਦੇ ਵਿੱਚ ਆਪਣੇ ਖਾਣ ਲਈ। ਹਾਂ, ਕੋਈ ਗਮਲਿਆਂ 'ਚ ਵੀ ਲਾ ਸਕਦੇ ਜਿਹਦੇ ਕੋਈ ਜਗ੍ਹਾ ਨਹੀਂ।
ਗਮਲਿਆਂ 'ਚ ਨਹੀਂ, ਗਮਲਿਆਂ 'ਚ ਬਹੁਤ ਆਊਟਪੁੱਟ ਨਹੀਂ ਹੁੰਦੀ ਬਹੁਤੀ।
ਅੱਛਾ।
ਆਊਟਪੁੱਟ ਨਹੀਂ ਗਮਲਿਆਂ 'ਚ ਜਲਦੀ, ਜੋ ਜ਼ਮੀਨ ਪੱਧਰੀ 'ਚ ਹੁੰਦਾ ਕੰਮ, ਉਹ ਉਹਦੇ ਵਰਗੀ ਗੱਲ ਨਹੀਂ ਹੈ।
ਨਹੀਂ, ਤੁਸੀਂ ਐਜ ਏ ਪ੍ਰਿੰਸੀਪਲ ਰਿਟਾਇਰ ਹੋਏ ਹੋ ਉੱਥੇ, ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਅਤੇ ਮੇਰੀ ਉਮਰ ਏਟੀ ਥ੍ਰੀ ਆ ਚੱਲਿਆ।
ਏਟੀ ਥ੍ਰੀ ਇਸ ਵੇਲੇ ਤੁਹਾਡੀ ਏਜ ਹੈ ਤੇ ਬਤੌਰ ਪ੍ਰਿੰਸੀਪਲ ਤੁਸੀਂ ਰਿਟਾਇਰਡ ਹੋਏ ਹੋ।
ਹੂੰ।
ਤੁਹਾਨੂੰ ਇਹ ਸ਼ੌਂਕ ਕਿਸ ਤਰ੍ਹਾਂ ਪਿਆ, ਇੱਕ ਪਾਸੇ ਵਿੱਦਿਆ ਤੇ ਦੂਜੇ ਪਾਸੇ ਇਹ ਜਿਹੜਾ ਸਬਜ਼ੀਆਂ ਉਗਾਉਣ ਦਾ?
ਇਹ ਸ਼ੌਕ ਨਹੀਂ, ਇਹ ਅਸੀਂ ਪਲਾਟ ਲਿਆ ਸੀ, ਪਲਾਟ ਲਿਆ ਸੀ ਇਹ।
ਅੱਛਾ ਜੀ।
ਫਿਰ ਸੋਚਿਆ ਫਿਰ ਵੇਚ ਦਈਏ, ਫਿਰ ਅਸੀਂ ਕਿਹਾ ਵੀ ਨਹੀਂ, ਆਹ ਇੱਕ ਥੋੜ੍ਹੀ ਜਿਹਾ ਇੱਧਰ ਬਣਾ ਲਏ ਦੋ ਕਮਰੇ,
ਠੀਕ ਹੈ ਜੀ।
ਦੋ ਕਮਰੇ ਬਣਾ ਲਏ ਆ ਅਤੇ ਮੂਹਰੇ ਗਿਆ ਖਾਲੀ ਸੀ ਉੱਥੇ ਵੀ ਬੇਟਾ ਮੇਰਾ ਉਹ ਹੈਗਾ ਮਰਚੈਂਟ ਨੇਵੀ 'ਚ ਚੀਫ ਇੰਜੀਨੀਅਰ, ਉਹ ਉਹ ਹੁਣ ਜਾਣਾ ਉਹਨੇ ਬੰਦ ਕਰਤਾ ਅਤੇ ਇੱਥੇ ਹੀ ਉਹ ਕਰਦਾ ਰਹਿੰਦਾ ਸੀ।
ਹਾਂ। ਠੀਕ ਹੈ ਜੀ।
ਹੂੰ।
ਮਤਲਬ ਇਹਦੀ ਹੁਣ ਦੇਖ ਰੇਖ ਤੁਸੀਂ ਕਰਦੇ ਹੋ, ਤੁਹਾਡਾ ਬੇਟਾ ਕਰਦਾ ਜੀ?
ਹਾਂਜੀ, ਲੇਕਿਨ ਉਹ ਹੁਣ ਅਸੀਂ ਦੇਖ ਰੇਖ ਹੁੰਦੀ ਨਹੀਂ ਹੈ ਉਹ, ਕਿਉਂਕਿ ਬੇਟਾ ਚਲਾ ਗਿਆ ਚੰਡੀਗੜ੍ਹ ਨੂੰ ਅਤੇ ਮੈਂ ਫਿਰ ਰਹਿ ਗਿਆ ਇਕੱਲਾ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲ ਬਹੁਤੀ ਐਸੇ ਏਜ ਦੇ ਵਿੱਚ ਪਤੀ ਨਾਟਕ ਜੀ, ਉਸ ਨਾਲ ਹੀ ਥੋੜ੍ਹੀ ਦੂਰ 'ਤੇ ਮੇਰਾ ਆਪਣਾ ਰਿਹਾਇਸ਼ ਆ, ਉੱਥੋਂ ਆਉਣਾ ਜਾਣਾ ਤਾਂ ਰੁਝੇਵਾਂ ਰੁਝੇਵਾਂ ਹੈਗਾ, ਰੁਝੇਵਾਂ ਮੈਂ ਟਾਈਮ ਪਾਸ ਹੋ ਜਾਂਦਾ।
ਚਲੋ, ਤੁਹਾਨੂੰ ਕੰਡਾ ਸਾਹਿਬ ਰੁਝੇਵਾਂ ਵੀ ਹੈ, ਬਹਾਨੇ ਨਾਲ ਉੱਠ ਕੇ ਇੱਧਰ ਆ ਜਾਂਦੇ ਹੋ। ਹਾਂ, ਇਹਦੇ ਨਾਲ ਤੁਹਾਡੀ ਸੈਰ ਹੋ ਜਾਂਦੀ ਹੈ ਕਿਸਮ ਦੀ।
ਮੈਨੂੰ ਰਿਟਾਇਰ ਹੋਇਆਂ ਨੂੰ ਵੀਹ ਪੱਚੀ ਸਾਲ ਹੋ ਗਏ। ਹੁਣ ਚਲੋ ਟਾਈਮ ਵਧੀਆ ਨਿਕਲ ਗਿਆ, ਏਟੀ ਥ੍ਰੀ ਚੱਲ ਰਿਹਾ ਇਸ ਵੇਲੇ ਮੈਨੂੰ।
ਚਲੋ ਕੰਡਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੀਆਂ ਸਬਜ਼ੀਆਂ ਦਿਖਾਈਆਂ ਨੇ ਤੇ ਉਮੀਦ ਹੈ ਕਿ ਇਹਦੇ ਵੱਲ ਦੇਖ ਕੇ ਤੁਹਾਡੀ ਰੀਸ ਹੋਰ ਵੀ ਕਰਨਗੇ, ਐਕਸਪੋਜ਼ਰ ਮਿਲੇਗਾ ਲੋਕਾਂ ਨੂੰ ਔਰ ਆਪ ਵੀ ਉਹ ਬੀਜਣ ਦਾ ਯਤਨ ਕਰਕੇ।
ਹੂੰ। ਹੂੰ।
ਕੰਡਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।